ਕਹਿਣ ਡਿਆ ਸੀ ਧੋਣ ਡਿਆ ਵਾਂ।
ਅੱਛਾ।
ਤੇ ਨਾਲੇ ਕਹਿਣ ਡਿਆ ਸੀ ਵੀ ਅਜੇ ਟਾਈਮ ਨਹੀਂਗਾ ਲੱਗਣਾ 2-4 ਦਿਨ ਮੇਰਾ, ਤੇ ਉਹਦਾ ਜੋਤ ਦਾ ਵੀ ਟੈਸਟ ਵਾ ਖਰੇ ਪਰਸੋਂ, ਤੇ ਉਹ ਕਹਿਣ ਡਿਆ ਸੀ।
ਮੈਂ ਤੁਹਾਨੂੰ ਸਵੇਰੇ ਦੱਸਣ ਦੀ ਸੀ ਵੀ ਉਹ।
ਨਹੀਂ, ਉਹ ਕਹਿਣ ਡਿਆ ਸੀ ਵੀ ਉਹ ਜੇ ਟੈਸਟ ਹੋ ਜਾਊਗਾ ਨਾ, ਉੱਥੋਂ ਹੀ ਫਿਰ ਅਸੀਂ ਆ ਜਾਂਗੇ।
ਅੱਛਾ।
ਨਹੀਂ, ਮੇਰੀ ਗੱਲ ਸੁਣ, ਤੈਨੂੰ ਹਰ ਟਾਈਮ ਮੈਂ ਹੀ ਗਲਤ ਲੱਗਦੀ ਆ? ਮੇਰਾ ਹੀ ਕਸੂਰ ਕੱਢਦੀ ਰਹਿਨੀ ਆ ਤੂੰ।
ਉਹ ਮੰਮੀ ਜੀ, ਮੈਂ ਤੁਹਾਡਾ ਕਸੂਰ ਨਹੀਂ ਕੱਢਣ ਦੀ। ਮੈਂ ਤਾਂ ਤੁਹਾਨੂੰ ਇਹ ਕਹਿਣ ਦੀ ਆ ਵੀ ਚੱਲ ਉਹਨੂੰ ਫੋਨ ਲਾ ਕੇ ਤੇ ਚੱਲ ਉਹਨੂੰ ਪੁੱਛ ਪਾਛ ਲਿਓ ਵੀ ਕਿਸੇ ਚੀਜ਼ ਦੀ ਲੋੜ ਤੇ ਨਹੀਂ ਹੈਗੀ।
ਰੁਪਿੰਦਰ, ਤੈਨੂੰ ਵੀ ਥੋੜਾ ਜਿਹਾ ਨਾ ਮੁੜਨਾ ਹੀ ਪੈਣਾ ਵਾ। ਮੈਂ ਇਦਾਂ ਕਰਦੀ, ਫੋਨ ਲਾਉਣੀ ਭਲਾ ਜੋਤ ਭਾਬੀ ਨੂੰ, ਜੇ ਤੇ ਚੁੱਕ ਲੈਣਗੇ।
ਆਹੋ, ਹੁਣ ਹਾਂ ਗੱਲ ਵਧੀਆ ਵਾ, ਉਹਨੇ ਜਵਾਬ ਦਿੱਤਾ ਵਾ, ਹੁਣ ਮੇਰੇ ਦੁਆਲੇ ਹੋ ਜਾਓ ਵੀ ਤੂੰ ਕਪੱਤ ਪਾਉਣਾ।
ਕੀ ਵੀ ਲਵਲੀ ਭਾਜੀ ਦਾ ਫੋਨ ਕਰਨ ਇੱਕ ਦਿਨ।
ਆਹੋ, ਨੀ ਦੱਸਣ ਦੇ ਸੀ ਮੈਨੂੰ ਇੱਕ ਦਿਨ।
ਉਹ ਦੱਸਿਆ ਸੀਗਾ?
ਹਾਂਜੀ ਹਾਂਜੀ, ਕੀਤੀ ਸੀ ਗੱਲ ਮੜੀ ਜੀ ਇਹਨਾਂ ਨੇ।
ਤੇ ਮੈਨੂੰ ਕਹਿਣ ਦੇ ਸੀਗੇ ਵੀ ਆਇਓ ਘਰ, ਤੇ ਜੇ ਤੇ ਤੁਸੀਂ ਕਹੋ ਤੇ ਅਸੀਂ ਫੇਰ ਆਉਣਾ ਵਾ, ਬਾਕੀ ਤੁਹਾਡੀ ਮਰਜ਼ੀ ਆ, ਜੇ ਤੁਸੀਂ ਕਹੋ ਤਾਂ ਮੈਂ ਬਹਾਨਾ ਮਾਰ ਦੂੰਗਾ, ਕੋਈ ਗੱਲ ਨੀ।
ਉਹ ਨਹੀਂ ਨਹੀਂ ਵੀਰ ਜੀ, ਬਹਾਨਾ ਦੱਸ ਕਾਹਦੇ ਵਾਸਤੇ ਮਾਰਨਾ ਵਾ? ਗੱਲ ਕਰ ਲਈ ਆ ਤੇ ਮੇਰੇ ਮਨ ਨੂੰ ਤਸੱਲੀ ਜੀ ਆ ਗਈ ਆ।